ਜਲੰਧਰ ਦੇ ਸ਼ਾਹਕੋਟ ਪੁਲਿਸ ਥਾਣੇ ਚੋਂ ਕਬੱਡੀ ਖਿਡਾਰੀ ਦੀ ਲਾਸ਼ ਮਿਲੀ ਹੈ। ਦੱਸ ਕਿ ਥਾਣੇ ਦੀ ਉੱਪਰਲੀ ਮੰਜ਼ਿਲ ਤੇ ਬਣੇ ਕਮਰੇ 'ਚ ਇਹ ਲਾਸ਼ ਪਈ ਹੋਈ ਸੀ। ਤਿੰਨ ਦਿਨਾਂ ਤੋਂ ਕਮਰੇ 'ਚ ਇਹ ਲਾਸ਼ ਪਈ ਸੀ, ਪਰ ਬਦਬੂ ਆਉਣ ਤੇ ਹੀ ਇਸ ਲਾਸ਼ ਦਾ ਪਤਾ ਚੱਲ ਪਾਇਆ। ਮ੍ਰਿਤਕ ਦੀ ਪਛਾਣ ਛੱਬੀ ਸਾਲ ਦੇ ਗੁਰਭੇਜ ਸਿੰਘ ਵਜੋਂ ਹੋਈ ਹੈ। ਗੁਰਭੇਜ ਸਿੰਘ ਕਬੱਡੀ ਦਾ ਖਿਡਾਰੀ ਸੀ। ਕੁਝ ਸਮੇਂ ਤੋਂ ਥਾਣੇ 'ਚ ਚਾਹ ਪਾਣੀ ਪਿਲਾਉਣ ਦਾ ਕੰਮ ਇਸ ਦੇ ਵੱਲੋਂ ਕੀਤਾ ਜਾਂਦਾ ਸੀ। ਆਮ ਵਾਂਗ ਹੀ ਘਰ ਤੋਂ ਗੁਰਭੇਜ ਨਿਕਲਿਆ ਸੀ। ਘਰ ਵਾਪਸ ਨਾ ਆਉਣ ਤੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਪੁਲਿਸ ਨੇ ਕਾਫੀ ਭਾਲ ਇਸ ਦੀ ਕੀਤੀ, ਪਰ ਇਸ ਦਾ ਕੁਝ ਵੀ ਥਹੁ ਪਤਾ ਨਹੀਂ ਚੱਲ ਪਾਇਆ ਸੀ। ਪੁਲਿਸ ਦਾ ਕਹਿਣਾ ਹੈ ਕਿ ਕਿਸੇ ਜ਼ਹਿਰੀਲੀ ਚੀਜ਼ ਦੇ ਵੱਢਣ ਦੇ ਕਰਕੇ ਗੁਰਭੇਜ ਸਿੰਘ ਦੀ ਮੌਤ ਹੋਈ।
ਤੇ ਉਸ ਤੋਂ ਬਾਅਦ ਹੁਣ ਇਹ ਕਰੀਬ ਤਿੰਨ ਮਹੀਨਿਆਂ ਤੋਂ ਇਹ ਉੱਥੇ ਬਤੌਰ ਸਫਾਈ ਸੇਵਕ ਅ, ਕੰਮ ਕਰਦਾ ਸੀ, ਨਾਲ ਨਾਲ ਪਬਲਿਕ ਨੂੰ, ਪੁਲਿਸ ਨੂੰ ਪਾਣੀ ਪਿਆਉਣ ਦਾ ਕੰਮ ਵੀ ਕਰਦਾ ਸੀਗਾ। ਅ, ਇਹ ਚਾਰ ਤਰੀਕ ਨੂੰ ਸ਼ਾਹਕੋਟ ਦੇ ਏਰੀਏ 'ਚ ਪਿੰਡ ਦਾਨੇਵਾਲ ਮੇਲਾ ਲੱਗਦਾ ਜਿਹੜਾ ਦਿਨ ਰਾਤ ਸਮੇਂ, ਉਹਦੇ 'ਚ ਇਹਨੇ ਦੱਸਿਆ ਕਿ ਮੁਨਸ਼ੀ ਨੂੰ ਦੱਸ ਕੇ ਗਿਆ ਕਿ ਮੈਂ ਅੱਜ ਮੇਲਾ ਜਾਣਾ ਚਾਹੁੰਦਾ, ਤੇ ਪੁਲਿਸ ਕਰਮਚਾਰੀ ਨੇ ਸੋਚਿਆ ਕਿ ਇਹ ਨੌਜਵਾਨ ਜਿਹੜਾ ਹੈ ਮੇਲਾ ਤੇ ਗਿਆ, ਪਰੰਤੂ ਛੇ ਤਰੀਕ ਨੂੰ ਸ਼ਾਮੀ ਪੰਜ ਛੇ ਵਜੇ ਪਤਾ ਲੱਗਿਆ ਕਿ ਜਦੋਂ ਬਾਰਿਸ਼ ਦਾ ਸਮਾਂ ਸੀ, ਉਸ ਤੋਂ ਬਾਅਦ ਲੰਘ ਕੇ ਤੇ ਕੁਝ ਗਰਮੀ ਤੋਂ ਜਦੋਂ ਇੱਕ ਸਮੈਲ ਆਈ ਥਾਣੇ ਦੇ ਪਿਛਲੇ ਸਾਈਡ ਤੇ ਪੌੜੀਆਂ ਦੇ ਨਜ਼ਦੀਕ, ਤੇ ਪੁਲਿਸ ਕਰਮਚਾਰੀ ਨੇ ਜਾ- ਜਾ ਕੇ ਦੇਖਿਆ ਕਿ ਜਿਹੜੀਆਂ ਉਹਦੀਆਂ ਪੌੜੀਆਂ ਛੱਤ ਤੇ ਜਾਂਦੀਆਂ, ਉੱਥੇ ਦਰਵਾਜ਼ੇ ਦੇ ਨਾਲ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ ਤੇ ਉਹਦੇ ਨਾਲ ਜਿਹੜਾ ਮਾਲ ਮੁਕੱਦਮਾ, ਕੁਝ ਕੈਨੀਆਂ, ਕੁਝ ਬੋਰੀਆਂ ਜਿਹਦੇ 'ਚ ਮਾਲ ਮੁਕੱਦਮਾ ਪਿਆ, ਉਹਦੇ ਉੱਤੇ ਮੂਧੇ ਮੂੰਹ ਡਿੱਗਿਆ ਹੋਇਆ ਸੀਗਾ। ਤੇ ਇਹਦੇ ਸਰੀਰ ਤੋਂ ਪਹਿਲੀ ਨਜ਼ਰ ਇਹ ਲੱਗ ਰਿਹਾ ਸੀ ਕਿ ਵੀ ਜਿਵੇਂ ਇਹਨੂੰ ਕਿਸੇ ਜ਼ਹਿਰੀਲੇ ਜਾਨਵਰ ਵਗੈਰਾ ਨੇ ਕੱਟਤਾ ਹੈ, ਕਿਉਂਕਿ ਬਾਡੀ ਦੇ ਹਾਲਾਤ ਇਹ ਦੱਸ ਰਹੇ ਸੀਗੇ। ਜਿਹੜਾ ਉੱਥੇ ਹਾਲਾਤਾਂ ਮੁਤਾਬਕ ਇਹਦੇ ਕੋਈ ਜਾਨਵਰ ਵਗੈਰਾ ਜ਼ਹਿਰੀਲਾ ਲੜਿਆ ਤੇ ਇਹਦੀ ਉਹਨਾਂ ਕਾਰਨਾਂ ਕਾਰਨ ਮੌਤ ਹੋਈ ਸਪਸ਼ਟ ਹੁੰਦੀ ਹੈ। ਫਿਰ ਵੀ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜਿਹੋ ਜਿਹੇ ਹਾਲਾਤ ਹੋਣਗੇ, ਅ, ਉਹੋ ਜਿਹੀ ਅਗਲੀ ਕਾਰਵਾਈ ਜਿਹੜੀ ਹੈ ਅ, ਅਮਲ ਵਿੱਚ ਲਿਆਂਦੀ ਜਾਊਗੀ।
ਕਾਨੂੰਨ ਵਿਵਸਥਾ ਦੇ ਮੁੱਦੇ ਤੇ ਬੀਜੇਪੀ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਿਆ। ਅਬੋਹਰ 'ਚ ਦਰਅਸਲ ਸੁਨੀਲ ਜਾਖੜ ਦੀ ਅਗਵਾਈ ਹੇਠ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਕਾਂਗਰਸ ਤੋਂ ਮੁਅੱਤਲ ਐਮਐਲਏ ਸੰਦੀਪ ਜਾਖੜ ਵੀ ਧਰਨੇ 'ਚ ਸ਼ਾਮਲ ਹੋਏ। ਦੱਸ ਕਿ ਲੋਕ ਕਹਿੰਦੇ ਨੇ ਕਿ ਇੱਥੇ ਵੀ ਯੋਗੀ ਹੀ ਚਾਹੀਦਾ ਸੀ, ਸੁਨੀਲ ਜਾਖੜ ਨੇ ਕਿਹਾ। ਸੁਨੀਲ ਜਾਖੜ ਦੀ ਮੰਤਰੀ ਅਮਨ ਅਰੋੜਾ ਤੋਂ ਡਿਮਾਂਡ ਹੈ ਕਿ ਸਪੈਸ਼ਲ ਸੈਸ਼ਨ 'ਚ ਸਭ ਤੋਂ ਪਹਿਲਾਂ ਕਾਨੂੰਨ ਵਿਵਸਥਾ ਦਾ ਮੁੱਦਾ ਰੱਖਿਆ ਜਾਏ। ਅਮਨ ਅਰੋੜਾ ਜੀ, ਇੰਨਾ ਕੰਮ ਤਾਂ ਕਰਵਾ ਹੀ ਲਓ। ਦੱਸ ਦੇ ਕਿ ਪੰਜਾਬ ਸਰਕਾਰ ਨੇ ਦਸ ਤੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਹੈ। ਸਰਕਾਰ ਦੇ ਵੱਲੋਂ ਇਸ ਦੌਰਾਨ ਬੇਅਦਬੀ ਦੇ ਮੁੱਦੇ ਤੇ ਸਖਤ ਕਾਨੂੰਨ ਬਣਾਉਣ ਤੇ ਚਰਚਾ ਦਾ ਪਲਾਨ ਤਿਆਰ ਕੀਤਾ ਗਿਆ ਹੈ, ਪਰ ਹੁਣ ਭਾਜਪਾ ਨੇ ਮੰਗ ਕੀਤੀ ਹੈ ਕਿ ਸੈਸ਼ਨ ਵਿੱਚ ਸਭ ਤੋਂ ਪਹਿਲਾਂ ਕਾਨੂੰਨ ਵਿਵਸਥਾ ਦਾ ਮੁੱਦਾ ਰੱਖਿਆ ਜਾਵੇ। ਅਬੋਹਰ ਵਿੱਚ ਵਪਾਰੀ ਸੰਜੇ ਵਰਮਾ ਦੇ ਕਤਲ ਦੇ ਵਿਰੋਧ ਵਿੱਚ ਭਾਜਪਾ ਨੇ ਸੜਕ ਤੇ ਉਤਰ ਕੇ ਇਹ ਪ੍ਰਦਰਸ਼ਨ ਕੀਤਾ।
ਪਰਸੋਂ ਹੈ ਕਿਧਰ ਉਹ ਸੈਸ਼ਨ, ਪਰਸੋਂ ਸੈਸ਼ਨ ਰੱਖ ਰੱਖਿਆ। ਸ਼ਾਬਾਸ਼ ਏ। ਮੈਂ ਕੱਲ ਅਮਨ ਅਰੋੜਾ ਜੀ ਦੇ ਕਿਹਾ ਸੀਗਾ, ਅਮਨ ਜੀ, ਮੈਂ ਕਿਹਾ ਇੰਨਾ ਕੁ ਤਾਂ ਕਰਵਾ ਲਓ, ਬਾਕੀ ਤਾਂ ਤੁਹਾਡੀ ਜਿੰਨੀ ਚੱਲਦੀ ਹੈ ਕਿ ਨਹੀਂ ਚੱਲਦੀ ਮੈਨੂੰ ਪਤਾ ਹੈ। ਆਹ ਕਹਿ ਦਿਓ ਵੀ ਉੱਥੇ ਜਿਹੜਾ ਸੈਸ਼ਨ ਹੈ, ਉਹਦੇ ਵਿੱਚ ਪਹਿਲਾ topic law and order discuss ਹੋਏ ਸਾਹਿਬ। ਜਿਹੜੇ ਜਿਨ੍ਹਾਂ ਦੇ ਜਗਤ ਨਾਲ ਨਹੀਂ ਬਣਦੀ ਹੋਣੀ, ਸੰਜੇ ਨਾਲ ਨਹੀਂ ਬਣਦੀ, ਜਿਹਦੇ ਨਾਲ ਸੁਨੀਲ ਜਾਖੜ ਦੀ ਨਹੀਂ ਬਣਦੀ, ਜਿਹੜਾ ਬੀਜੇਪੀ ਨੂੰ ਸੁੱਤੇ ਜਾਗਦੇ ਗਾਲਾਂ ਕੱਢਦਾ, ਉਹ ਵੀ ਘਰੇ ਜਾ ਕੇ ਉਹਦੇ ਮੇਰੇ ਖਿਆਲ ਘਰੇ ਚੁੱਲ੍ਹੇ ਦੇ ਤੇ ਗੱਲ ਆਈ ਹੁੰਦੀ ਹੈ, ਯਾਰ ਯੋਗੀ ਚਾਹੀਦਾ ਸੀ ਇੱਥੇ ਤਾਂ। ਹੈ ਕੋ ਨਹੀਂ? ਯੋਗੀ ਚਾਹੀਦਾ ਸੀਗਾ। ਯੋਗੀ ਸਾਹਿਬ ਇੱਥੇ ਨਾਲ ਲਾੜ ਨਾਲ ਨਹੀਂ ਹੋਣਾ, ਯੋਗੀ ਨੂੰ ਲਿਆਣਾ ਪਊਗਾ।
ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਹੁਣ ਤਰਨਤਾਰਨ ਜ਼ਿਮਨੀ ਚੋਣ ਲੜੇਗੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ, ਜੋ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਹੈ, ਉਸਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਕਰਕੇ ਇਹ ਜੋ ਸੀਟ ਹੈ ਖਾਲੀ ਹੋ ਗਈ ਹੈ ਤੇ ਇਸ ਸੀਟ ਤੇ ਬਾਈ ਇਲੈਕਸ਼ਨ ਹੋਣੀ ਹੈ। ਜ਼ਿਕਰਯੋਗ ਹੈ ਕਿ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਾਘੀ ਮੇਲੇ ਦੌਰਾਨ ਸ਼੍ਰੀ ਮੁਕਤਸਰ ਸਾਹਿਬ 'ਚ ਇਸ ਪਾਰਟੀ ਦਾ ਗਠਨ ਕੀਤਾ ਗਿਆ ਸੀ ਤੇ ਹੁਣ ਤਰਨਤਾਰਨ ਬਾਈ ਇਲੈਕਸ਼ਨ ਲੜਨ ਦਾ ਐਲਾਨ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਕੀਤਾ।
ਤੁਹਾਡੀ ਪਾਰਟੀ ਵੱਲੋਂ ਜਾਂ ਅ, ਕਿਸੇ ਕੈਂਡੀਡੇਟ ਨੂੰ ਉਸ ਜ਼ਿਮਨੀ ਚੋਣ ਲੜਵਾਉਣ ਜਾ ਰਹੇ ਨੇ?
ਹਾਂਜੀ, ਪਹਿਲਾਂ ਤੇ ਅਸੀਂ ਸਾਡੀ ਪਾਰਟੀ ਦਾ ਫੈਸਲਾ ਹੈ ਕਿ ਅਸੀਂ ਜਿਮਨੀ ਚੋਣ ਨਹੀਂ ਲੜਾਂਗੇ, ਜਿੰਨੀਆਂ ਵੀ ਪਹਿਲਾਂ ਅੱਜ ਤੋਂ ਪਹਿਲਾਂ ਹੋਈਆਂ। ਲੇਕਿਨ ਇਹ ਸਾਡੇ ਹਲਕੇ ਦੀ ਚੋਣ ਆ ਜਿੱਥੋਂ ਅੰਮ੍ਰਿਤਪਾਲ ਸਿੰਘ ਜੀ ਐਮਪੀ ਬਣੇ ਆ, ਤੇ ਇਸ ਕਰਕੇ ਇਹ ਸਾਡਾ ਮੇਰਾ ਖਿਆਲ ਸਾਡੇ ਸੰਗਤਾਂ ਦਾ ਅਸੀਂ ਰਾਏ ਵੀ ਲਈ ਆ ਤੇ ਬਹੁਤਾਤ 'ਚ ਇਹੋ ਹੀ ਆ ਕਿ ਸਾਨੂੰ ਇਹ ਇਲੈਕਸ਼ਨ ਲੜਨੀ ਚਾਹੀਦੀ ਹੈ। ਤੇ ਅਸੀਂ ਸਾਰੇ ਫਿਰ ਟੀਮ ਨੇ ਇਹ ਫੈਸਲਾ ਕੀਤਾ ਕਿ ਅਸੀਂ ਇਲੈਕਸ਼ਨ ਲੜਾਂਗੇ ਤੇ ਕੈਂਡੀਡੇਟ ਦਾ ਅਸੀਂ ਤਕਰੀਬਨ ਆਉਣ ਵਾਲੇ ਸਮੇਂ 'ਚ ਕੋਈ ਫੈਸਲਾ ਕਰਾਂਗੇ।
ਮਜੀਠੀਆ ਦੀ ਬਿਕਰਮ ਮਜੀਠੀਆ ਨੂੰ ਹਾਈ ਕੋਰਟ ਨੇ ਤਿੰਨ ਹਫ਼ਤੇ ਦੀ ਮੋਹਲਤ ਦਿੱਤੀ ਹੈ। ਪਟੀਸ਼ਨ ਸੋਧ ਕਰਨ ਦੇ ਲਈ ਇਹ ਸਮਾਂ ਦਿੱਤਾ ਗਿਆ ਹੈ। ਹੁਣ ਉਨੱਤੀ ਜੁਲਾਈ ਨੂੰ ਅਗਲੀ ਸੁਣਵਾਈ ਹੋਏਗੀ। ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੌਰਾਨ ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਸਿੰਘ ਮਜੀਠੀਆ ਤੇ ਇਸ ਤੋਂ ਪਹਿਲਾਂ ਵੀ ਸੁਣਵਾਈ ਹੋਈ ਸੀ। ਉਸ ਦੌਰਾਨ ਰਿਮਾਂਡ ਜੋ ਆਰਡਰ ਸੀ ਉਹ ਅਪਲੋਡ ਨਹੀਂ ਕੀਤਾ ਗਿਆ ਸੀ ਵੈਬਸਾਈਟ ਤੇ। ਉਸ ਦੌਰਾਨ ਵੀ ਕੋਈ ਰਾਹਤ ਨਹੀਂ ਮਿਲੀ ਸੀ ਤੇ ਉਸ ਤੋਂ ਇੱਕ ਦਿਨ ਬਾਅਦ ਮੁੜ ਤੋਂ ਸੁਣਵਾਈ ਹੋਈ ਸੀ। ਐਪਲੀਕੇਸ਼ਨ 'ਚ ਕੁਝ ਖਾਮੀਆਂ ਪਾਈਆਂ ਗਈਆਂ ਸੀ ਤੇ ਹੁਣ ਇੱਕ ਵਾਰ ਮੁੜ ਤੋਂ ਅੱਜ ਸੁਣਵਾਈ ਹੋਈ ਹੈ, ਪਰ ਬਿਕਰਮ ਸਿੰਘ ਮਜੀਠੀਆ ਨੂੰ ਤਿੰਨ ਹਫ਼ਤੇ ਦੀ ਮੋਹਲਤ ਇਸ ਦੌਰਾਨ ਦੇ ਦਿੱਤੀ ਗਈ ਹੈ। ਪਟੀਸ਼ਨ 'ਚ ਸੋਧ ਕਰਨ ਲਈ ਇਹ ਸਮਾਂ ਦਿੱਤਾ ਗਿਆ ਹੈ ਤੇ ਹੁਣ ਇਸ ਪੂਰੇ ਮਾਮਲੇ ਦੀ ਸੁਣਵਾਈ ਉਨੱਤੀ ਜੁਲਾਈ ਨੂੰ ਹੋਵੇਗੀ।
अपनी जो पटिशन हाई कोर्ट में डाली थी, जो पहली डेट थी उनकी वो एप्लीके जो पटिशन है वो इनफ्रक्चुअस हो गई थी। फिर नेक्स्ट डेट उन्होंने नए अगले दिन की मांगी थी रिक्वेस्ट, उस दिन भी उनकी एप्लीकेशन उनको विड्रॉ करनी पड़ गई। और जो आज की इनकी तारीख थी, आज भी उन्होंने कोर्ट से तीन हफ्ते का समय मांगा है अमेंडमेंट करने के लिए, तो अभी के लिए कोई भी राहत उन्हें नहीं मिली है।
उन्होंने अपनी एडजर्नमेंट स्लिप में सिर्फ ये रिक्वेस्ट की है कि ये हमने जो अपनी पिछली पिटीशन है उसमें अमेंडमेंट करनी है, हमें तीन हफ्ते का समय चाहिए जी।
ਪੰਜਾਬੀ ਦਾ ਪੰਜਾਬੀ ਦਾ।
ਅੱਜ ਜਿਹੜੇ ਬਿਕਰਮ ਸਿੰਘ ਮਜੀਠੀਆ ਵੱਲੋਂ ਜਿਹੜੇ ਰਿਮਾਂਡ ਆਰਡਰ ਚੈਲੰਜ ਕੀਤੇ ਗਏ ਸੀਗੇ, ਉਹਦੇ ਵਿੱਚ ਅ, ਜਦੋਂ ਅੱਜ ਪੇਸ਼ੀ ਸੀਗੀ ਤਾਂ ਉਹਦੇ ਇਹਨਾਂ ਨੇ ਐਡਜਰਨਮੈਂਟ ਸਲਿੱਪ ਜਿਹੜੀ ਲਗਾਈ ਹੋਈ ਸੀਗੀ, ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਲਾਇਰ ਸੀ, ਤੇ ਉਹਦੇ ਵਿੱਚ ਕੋਰਟ ਨੇ ਤਿੰਨ ਹਫ਼ਤੇ ਤੋਂ ਬਾਅਦ ਦਾ ਜਿਹੜਾ ਜਿਹੜੀ ਡੇਟ ਹੈ ਹੁਣ ਦਿੱਤੀ ਹੈ। ਪਹਿਲਾਂ ਆਲਰੇਡੀ ਇਸ ਕੇਸ ਦੇ ਵਿੱਚ ਜਦੋਂ ਪਹਿਲੀ ਡੇਟ ਪਈ ਸੀ ਤਾਂ ਸੱਤ ਦਿਨ ਦਾ ਪੁਲਿਸ ਰਿਮਾਂਡ ਚੈਲੰਜ ਕੀਤਾ ਸੀ, ਤਾਂ ਉਹਦੇ ਵਿੱਚ ਅੱਗੇ ਡੇਟ ਪੈ ਗਈ ਸੀ ਕਿਉਂਕਿ ਉਹ ਸੱਤ ਦਿਨ ਪੂਰੇ ਹੋ ਗਏ ਸੀ। ਫਿਰ ਚਾਰ ਦਿਨ ਦਾ ਇਹਨਾਂ ਨੇ ਪੁਲਿਸ ਰਿਮਾਂਡ ਚੈਲੰਜ ਕਰਨ ਲਈ ਟਾਈਮ ਲਿੱਤਾ, ਤਾਂ ਉਹਦੇ ਵਿੱਚ ਵੀ ਫਰਦਰ ਅੱਗੇ ਡੇਟ ਪੈਂਦੀ ਹੈ ਕਿਉਂਕਿ ਅਮੈਂਡਮੈਂਟ ਐਪਲੀਕੇਸ਼ਨ ਜਿਹੜੀ ਹੈ ਕਿ ਉਹ ਗਲਤ ਫਾਈਲ ਕਰਦੇ ਨੇ ਤੇ ਫਿਰ ਉਹਨਾਂ ਨੂੰ ਵਿਡਰਾਅ ਕਰਨੀ ਪੈਂਦੀ ਹੈ। ਫਿਰ ਅੱਜ ਜਿਹੜੀ ਐਪਲੀਕੇਸ਼ਨ, ਜਿਹੜੀ ਅੱਜ ਇਹਨਾਂ ਦੀ ਡੇਟ ਸੀਗੀ, ਅੱਜ ਵੀ ਇਹਨਾਂ ਨੂੰ ਐਪ- ਜਿਹੜੀ ਐਡਜਰਨਮੈਂਟ ਸਲਿੱਪ ਲਗਾਈ ਹੈ ਤੇ ਹੁਣ ਅਗਲੀ ਤਰੀਕ ਤਿੰਨ ਹਫ਼ਤੇ ਬਾਅਦ ਦੀ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਕੋਈ ਰਾਹਤ ਨਹੀਂ ਹੈਗੀ।
ਕੋਈ ਪ੍ਰੋਸੀਡਿੰਗਸ ਟੇਕ ਅਪ ਨਹੀਂ ਹੋਈਆਂ। ਅਸੀਂ ਕੱਲ੍ਹ ਇੱਕ ਸਲਿੱਪ ਫਾਈਲ ਕਰ ਦਿੱਤੀ, ਸਰਕੂਲੇਟ ਕਰ ਦਿੱਤੀ ਸੀ ਕਿ ਜਦ ਅਸੀਂ ਫਰਸਟ ਵਰਕਿੰਗ ਡੇ ਤੇ ਪਟੀਸ਼ਨ ਫਾਈਲ ਕੀਤੀ ਤੇ ਥਰਡ ਵਰਕਿੰਗ ਡੇ 'ਚ ਪਟੀਸ਼ਨ ਲੱਗੀ, ਤਦ ਤੱਕ ਫਰਸਟ ਰਿਮਾਂਡ ਖਤਮ ਹੋ ਚੁੱਕਿਆ ਸੀ। ਸੈਕੰਡ ਐਕਸਟੈਂਸ਼ਨ ਰਿਮਾਂਡ ਨੂੰ ਜਦ ਤੱਕ ਚੈਲੰਜ ਕੀਤਾ ਤੇ ਸੈਕੰਡ ਰਿਮਾਂਡ ਵੀ ਖਤਮ ਹੋ ਗਿਆ ਸੀ। ਅਸੀਂ ਗਰਾਊਂਡਸ ਆਫ ਅਰੈਸਟ ਚੈਲੰਜ ਕਰਨੇ ਹੈ, ਅਸੀਂ ਰਿਮਾਂਡ ਆਰਡਰ ਚੈਲੰਜ ਕਰਨੇ ਹੈ ਔਰ ਸਬਸੀਕੁਐਂਟ ਪ੍ਰੋਸੀਡਿੰਗ ਚੈਲੰਜ ਕਰਨੀ ਹੈ। ਅਸੀਂ ਜਿੰਨਾ ਸਮਾਂ ਮੰਗਿਆ ਸੀ, ਕੋਰਟ ਨੇ ਸਾਨੂੰ ਦੇ ਦਿੱਤਾ। ਇਹਦੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਬੇਲ ਦਾ ਕੋਈ ਲੈਣਾ ਦੇਣਾ ਨਹੀਂ ਹੈ, ਐਫ ਆਈ ਆਰ ਦੀ ਕੁਐਸ਼ਨਿੰਗ ਦਾ ਕੋਈ ਲੈਣਾ ਦੇਣਾ ਨਹੀਂ ਹੈ। ਅਸੀਂ ਪ੍ਰੋਸੈਸ 'ਚ ਹੈਗੇ ਹਾਂ। ਅਸੀਂ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਗਿਆ, ਰਿਮਾਂਡ ਖਤਮ ਹੈ। ਹੁਣ ਅਸੀਂ ਉਹਨਾਂ ਦੀ ਬੇਲ ਫਾਈਲ ਕਰਨੀ ਹੈ ਤੇ ਜਿਹੜੀ ਐਫ ਆਈ ਆਰ ਕੁਐਸ਼ ਕਰਾਉਣ ਦੀ ਉਹ ਫਾਈਲ ਕਰਨੀ।
ਤੁਸੀਂ ਬੇਲ ਫਾਈਲ ਕਰ ਰਹੇ ਹੋ, ਮੋਹਾਲੀ ਕੋਰਟ ਦੇ ਵਿੱਚ ਕਦੋਂ ਤੱਕ ਕਰ ਰਹੇ ਹੋ?
ਪ੍ਰੋਸੈਸ ਇਹੀ ਹੈ ਜੀ ਕਿ ਪਹਿਲਾਂ ਸੈਸ਼ਨਸ ਕੋਰਟ 'ਚ ਫਾਈਲ ਕਰੀਦੀ ਹੈ ਤੇ ਐਟ the ਅਰਲੀਐਸਟ ਪੋਸੀਬਲ ਕਰਾਂਗੇ ਜੀ।
ਬਿਲਕੁਲ। ਅਹ ਕੋਈ ਹਾਲੇ ਤੱਕ ਤਿਆਰ ਹੋ ਚੁੱਕੀ ਹੈ ਬੇਲ?
ਕਰ ਰਹੇ ਹਾਂ ਜੀ, ਸਾਰਾ ਕੁਝ ਤਿਆਰ ਕਰ ਰਹੇ ਹਾਂ।
ਔਰ ਕੁਐਸ਼ਨਿੰਗ ਨੂੰ ਲੈ ਕੇ ਕਦੋਂ ਤੱਕ ਤੁਸੀਂ ਆ ਰਹੇ ਹੋ, ਹਾਈ ਕੋਰਟ ਆ ਰਹੇ ਹੋ ਜਾਂ ਪਹਿਲਾਂ ਸੈਸ਼ਨ ਕੋਰਟ?
ਜਲਦ ਤੋਂ ਜਲਦ, ਜਲਦ ਤੋਂ ਜਲਦ। ਪਹਿਲਾਂ ਇਹਨਾਂ ਦੀ ਲਿਬਰਟੀ ਜਿਹੜੀ ਉਹ ਸਿਕਿਉਰ ਕਰਨੀ ਹੈ। ਇਹਦੇ ਵਿੱਚ ਅਸੀਂ ਰਿਮਾਂਡ ਆਰਡਰ ਤੇ ਹੁਣ ਅਰੈਸਟ ਵੀ ਚੈਲੰਜ, ਕਿਉਂਕਿ ਅਰੈਸਟ ਜਿਹੜੀ ਹੈ ਗੈਰ ਕਾਨੂੰਨੀ ਹੈ, ਅੰਡਰ ਪ੍ਰੋਸੈਸ ਆਫ ਲਾਅ ਨਹੀਂ ਹੋਈ।
ਤੇ ਬਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਨੇ ਤਿੰਨ ਹਫ਼ਤੇ ਦੀ ਮੋਹਲਤ ਦਿੱਤੀ ਹੈ। ਪਟੀਸ਼ਨ 'ਚ ਸੋਧ ਦੇ ਲਈ ਇਹ ਸਮਾਂ ਦਿੱਤਾ ਗਿਆ ਹੈ। ਹੁਣ ਉਨੱਤੀ ਜੁਲਾਈ ਨੂੰ ਇਸ ਪੂਰੇ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੌਰਾਨ ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਸਿੰਘ ਮਜੀਠੀਆ। ਤੇ ਸੰਜੇ ਵਰਮਾ ਕਤਲ ਕੇਸ 'ਚ ਪੁਲਿਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਕੱਲ੍ਹ ਹੀ ਅਬੋਹਰ 'ਚ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਤੇ ਸੰਜੇ ਵਰਮਾ ਕਤਲਕਾਂਡ ਦੇ ਨਾਲ ਜੁੜੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਪੁਲਿਸ ਨੇ ਵੱਡਾ ਐਕਸ਼ਨ ਲਿਆ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਇਸ ਬਾਬਤ ਗ੍ਰਿਫਤਾਰ ਕਰ ਲਿਆ ਹੈ। ਕੱਲ੍ਹ ਹੀ ਅਬੋਹਰ 'ਚ ਸੰਜੇ ਵਰਮਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਜੋ ਹੈ ਉਹ ਕਰ ਦਿੱਤਾ ਗਿਆ ਸੀ। ਹਾਲਾਂਕਿ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਪੂਰੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਤੇ ਬੀਤੇ ਹੀ ਕੱਲ ਨਿਊ ਵੀਅਰ ਵੈਲ ਦੇ ਸ਼ੋਰੂਮ ਦੇ ਮਾਲਕ ਸੰਜੇ ਵਰਮਾ ਜੋ ਕਿ ਘਰੋਂ ਨਿਕਲੇ ਸੀ, ਸ਼ੋਰੂਮ ਦੇ ਬਾਹਰ ਜਿਵੇਂ ਹੀ ਪਹੁੰਚਦੇ ਨੇ, ਘਾਤ ਲਗਾ ਕੇ ਬੈਠੇ ਹਮਲਾਵਰ ਉਹਨਾਂ ਤੇ ਤਾਬੜਤੋੜ ਗੋਲੀਆਂ ਵਰਾ ਦਿੰਦੇ ਨੇ ਤੇ ਉਸ ਦੌਰਾਨ ਹੀ ਸੰਜੇ ਵਰਮਾ ਦੀ ਮੌਤ ਹੋ ਗਈ ਸੀ। ਹਾਲਾਂਕਿ ਅੱਜ ਸਵੇਰੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕਰਦਾ ਪਿਆ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਪ੍ਰਦੀਪ, ਜਾਨਣਾ ਚਾਹਾਂਗੇ ਕਿੱਥੋਂ ਇਹ ਗ੍ਰਿਫਤਾਰੀ ਹੋਈ ਹੈ, ਕਦੋਂ ਹੋਈ ਹੈ?
ਬਿਲਕੁਲ ਸਰਬਜੋਤ, ਜਿਹੜਾ ਦੱਸਣਾ ਚਾਹੁੰਦੇ ਆ ਕਿ ਜਿਹੜਾ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਜਿਹੜੀ ਇਹ ਪ੍ਰੈਸ ਕਾਨਫਰੰਸ ਡੀਐਸਪੀ ਦਫ਼ਤਰ ਦੇ ਅੰਦਰ ਜਿਹੜੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਦੋ ਵਿਅਕਤੀਆਂ ਦੀ ਜਿਹੜੀ ਹੈ ਗ੍ਰਿਫਤਾਰੀ ਦੀ ਜਿਹੜੀ ਹੈ ਪੁਸ਼ਟੀ ਜ਼ਰੂਰ ਕੀਤੀ ਹੈ, ਪਰ ਫਿਲਹਾਲ ਗ੍ਰਿਫਤਾਰੀ ਕਿੱਥੋਂ ਕੀਤੀ ਹੈ, ਕਿੰਨੇ ਬੰਦਿਆਂ ਨੂੰ ਜਿਹੜਾ ਹੋਰ ਪਕੜਿਆ ਗਿਆ ਹੈ, ਕੀ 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 ਸਮਾਨ ਇਹਨਾਂ ਕੋਲ ਬਰਾਮਦ ਹੋਇਆ ਹੈ, ਇਸ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਂਝੀ ਜਿਹੜੀ ਹੈ ਪੁਲਿਸ ਵੱਲੋਂ ਮੀਡੀਆ ਦੇ ਕਰਮੀਆਂ ਦੇ ਨਾਲ ਨਹੀਂ ਨਹੀਂ ਕੀਤੀ ਗਈ। ਪਰ ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੀ ਕਾਮਯਾਬੀ ਜਿਹੜੀ ਪੁਲਿਸ ਇਸ ਨੂੰ ਮੰਨ ਰਹੀ ਹੈ, ਵੱਡਾ ਬ੍ਰੇਕ ਥਰੂ ਇਸ ਨੂੰ ਮੰਨ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਵੱਖ-ਵੱਖ ਪਹਿਲੂਆਂ ਦੇ ਉੱਪਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੀ ਦੋਸ਼ੀਆਂ ਨੂੰ ਪਕੜਨ ਦੇ ਲਈ ਜਿਹੜੀ ਹੈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਹੈ। ਫਿਲਹਾਲ ਕੋਈ ਵੀ ਖੁੱਲ੍ਹ ਕੇ ਹਜੇ ਇਸ ਗੱਲ ਦੀ ਜਿਹੜੀ ਹੈ ਜਾਣਕਾਰੀ ਜਿਹੜੀ ਮੀਡੀਆ ਨਾਲ ਨਹੀਂ ਸਾਂਝੀ ਕੀਤੀ ਜਾ ਰਹੀ, ਜਿਸ ਵਿੱਚ ਇਸ ਹੱਤਿਆਕਾਂਡ ਦੇ ਬਾਰੇ ਦੱਸਿਆ ਜਾ ਸਕੇ ਕਿ ਹੱਤਿਆਕਾਂਡ ਫਰੋਤੀ ਨੂੰ ਲੈ ਕੇ ਹੋਇਆ ਹੈ ਜਾਂ ਕੋਈ ਹੋਰ ਇਹਦੇ ਨਾਲ ਮਾਮਲਾ ਸੀਗਾ। ਪਰ ਉਹਨਾਂ ਵੱਲੋਂ ਇੱਕ ਜ਼ਿਕਰ ਜ਼ਰੂਰ ਕੀਤਾ ਗਿਆ ਹੈ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਥ੍ਰੈਟ ਕਾਲ ਜਿਹੜੀ ਇਹਨਾਂ ਨੂੰ ਪਹਿਲਾਂ ਕਦੇ ਕਿਸੇ ਟਾਈਮ ਤੇ ਆਈ ਸੀਗੀ, ਉਸ ਦਾ ਜ਼ਿਕਰ ਜ਼ਰੂਰ ਉਹਨਾਂ ਨੇ ਪੁਲਿਸ ਅਧਿਕਾਰੀਆਂ ਵੱਲੋਂ ਜਿਹੜਾ ਹੈ ਮੀਡੀਆ ਕਰਮੀਆਂ ਦੇ ਨਾਲ ਸਾਂਝਾ ਕੀਤਾ ਗਿਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਜਿਹੜਾ ਬਰੀਕੀ ਦੇ ਨਾਲ ਦੇਖਿਆ ਜਾ ਰਿਹਾ ਹੈ, ਕੋਈ ਤੱਥ, ਕੋਈ ਸਬੂਤ, ਕੋਈ ਗੱਲਾਂ ਜਿਹੜੀਆਂ ਜਿਹੜੀਆਂ ਸਾਹਮਣੇ ਆਉਣਗੀਆਂ, ਜਿਸ ਤੋਂ ਬਾਅਦ ਉਹ ਜਲਦ ਇਹ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਖੁਲਾਸਾ ਕਰਨਗੇ। ਫਿਲਹਾਲ ਦੀ ਕੜੀ ਕੜੀ ਦੇ ਅੰਦਰ ਪੁਲਿਸ ਨੂੰ ਦੋ ਵਿਅਕਤੀਆਂ ਦੀ ਜਿਹੜੀ ਗ੍ਰਿਫਤਾਰੀ ਦੀ ਜਿਹੜੀ ਪੁਸ਼ਟੀ ਜ਼ਰੂਰ ਜਿਹੜੀ ਹੈ ਕੀਤੀ ਗਈ ਹੈ, ਪਰ ਇਸ ਬਾਰੇ ਜਾਣਕਾਰੀ ਹੱਤਿਆਕਾਂਡ ਕਿਉਂ ਕੀਤਾ
ਪ੍ਰਦੀਪ, ਇਹਨਾਂ 'ਚ ਉਹ ਵੀ ਮੁਲਜ਼ਮ ਸ਼ਾਮਿਲ ਹੈ ਜੋ ਕਿ ਅਬੋਹਰ ਦਾ ਹੀ ਰਹਿਣ ਵਾਲਾ ਸੀ, ਜਿਸ ਦੀ ਪਛਾਣ ਕੀਤੀ ਗਈ ਸੀ।
ਆ ਬਿਲਕੁਲ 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 ਆਪਣੇ ਬਿਲਕੁਲ ਇਸ ਵਿੱਚ ਜਿਹੜਾ ਅਬੋਹਰ ਦਾ ਜਿਹੜਾ ਨੌਜਵਾਨ ਵੀ ਜਿਹੜਾ ਦੱਸਿਆ ਜਾ ਰਿਹਾ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਉਸ ਦੀ ਵੀ ਜਿਹੜੀ ਗ੍ਰਿਫਤਾਰੀ ਇਸ ਇਹਨਾਂ ਦੋ ਵਿਅਕਤੀਆਂ ਦੇ ਵਿੱਚ ਹੋਈ ਹੈ, ਪਰ ਉਸ ਦਾ ਰੋਲ ਕੀ ਸੀਗਾ, ਕਿ ਕਿੱਥੇ ਉਹਦੀ ਭੂਮਿਕਾ ਸੀਗਾ, ਇਸ ਚੀਜ਼ ਨੂੰ ਵੀ ਜਿਹੜਾ ਦੇਖਿਆ ਜਾ ਰਿਹਾ ਹੈ।
ਜੀ ਹੂੰ
ਇਹ ਫਿਲਹਾਲ ਇਸ ਦੇ ਵਿੱਚ ਕੋਈ ਸਾਂਝੀ ਜਿਹੜੀ ਕੋਈ ਖੁੱਲ੍ਹ ਕੇ ਜਿਹੜੀ ਗੱਲ ਜਿਹੜੀ ਹੈ ਪੁਲਿਸ ਵੱਲੋਂ ਨਹੀਂ ਦੱਸੀ ਗਈ। ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਇੱਥੇ ਪ੍ਰੈਸ ਕਾਨਫਰੰਸ ਪ੍ਰੈਸ ਕਾਨਫਰੰਸ ਕਰਨ ਦੇ ਲਈ ਪੁੱਜੇ ਨੇ, ਪਰ ਉਹਨਾਂ ਵੱਲੋਂ ਇਸ ਮਾਮਲੇ ਨੂੰ ਜਿਹੜਾ ਹੈ ਖੁੱਲ੍ਹ ਕੇ ਨਹੀਂ ਦੱਸਿਆ ਗਿਆ ਕਿ ਆਖਿਰ ਇਹ ਹੱਤਿਆਕਾਂਡ ਕਿਉਂ ਕੀਤਾ ਗਿਆ, ਇਹ ਹੱਤਿਆਕਾਂਡ ਦੇ ਪਿੱਛੇ ਕਿਸ ਗੈਂਗ ਦਾ ਜਿਹੜਾ ਹੱਥ ਸੀਗਾ, ਇਹ ਇਸ ਹੱਤਿਆਕਾਂਡ ਨੂੰ ਕਰਾਉਣ ਦੇ ਪਿੱਛੇ ਕਿਹੜੇ ਗੈਂਗਸਟਰਾਂ ਦਾ ਹੱਥ ਸੀਗਾ, ਇਸ ਬਾਰੇ ਹਜੇ ਕੋਈ ਵੀ ਖੁਲਾਸਾ ਜਿਹੜਾ ਪੁਲਿਸ ਦੇ ਅਧਿਕਾਰੀਆਂ ਵੱਲੋਂ ਨਹੀਂ ਕੀਤਾ ਗਿਆ, ਜਿਸ ਦਾ ਜ਼ਿਕਰ ਕਰਦੇ ਨੇ ਪੁਲਿਸ ਅਧਿਕਾਰੀ, ਕਹਿੰਦੇ ਨੇ ਕਿ ਇਸ ਦਾ ਜਲਦ ਜਿਹੜਾ ਜਿਹੜਾ ਖੁਲਾਸਾ ਕੀਤਾ ਜਾਏਗਾ। ਉਹਨਾਂ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਕਈ ਲੋਕਾਂ ਨੂੰ ਜਿਹੜਾ ਰਾਉਂਡ ਅਪ ਕਹਿੰਦੇ ਨੇ ਕੀਤਾ ਗਿਆ ਜਾਂ ਪੁੱਛ ਪੁੱਛਤਾਛ ਕੀਤੀ ਜਾ ਰਹੀ ਹੈ। ਫਿਲਹਾਲ ਦੋ ਵਿਅਕਤੀਆਂ ਦੀ ਪੁਸ਼ਟੀ ਗ੍ਰਿਫਤਾਰੀ ਦੀ ਪੁਸ਼ਟੀ ਜ਼ਰੂਰ।
ਪ੍ਰਦੀਪ, ਕੀ ਕੋਈ ਗ੍ਰਿਫਤਾਰੀ ਪਟਿਆਲਾ ਤੋਂ ਵੀ ਹੋਈ ਹੈ ਜਿਨ੍ਹਾਂ ਨੇ ਲੌਜਿਸਟਿਕਸ ਇਹਨਾਂ ਬਦਮਾਸ਼ਾਂ ਨੂੰ ਪ੍ਰੋਵਾਈਡ ਕਰਵਾਏ ਸੀ?
ਬਿਲਕੁਲ ਸਰਬਜੋਤ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਪੁਲਿਸ ਅਧਿਕਾਰੀ ਖੁੱਲ੍ਹ ਕੇ ਕੋਈ ਵੀ ਜਾਣਕਾਰੀ ਸਾਂਝਾ ਨਹੀਂ ਕਰਨਾ ਚਾਹੁੰਦੇ, ਕਿਉਂ?
ਹੂੰ
ਕਿਉਂਕਿ ਉਸ ਦੇ ਵਿੱਚ ਇਹ ਇਹਨਾਂ ਵਿਅਕਤੀਆਂ ਨੂੰ ਕਿੱਥੋਂ ਕਾਬੂ ਕੀਤਾ ਗਿਆ ਹੈ, ਇਹਨਾਂ ਕੋਲ ਹੋਰ ਕੀ ਸਮਾਨ ਬਰਾਮਦ ਕੀਤਾ ਗਿਆ ਹੈ, ਇਹਨਾਂ ਦਾ ਇਸ ਹੱਤਿਆਕਾਂਡ ਦੇ ਅੰਦਰ ਕੀ ਰੋਲ ਸੀਗਾ, ਇਹ ਹੱਤਿਆਕਾਂਡ ਕਿਉਂ ਹੋਇਆ, ਇਸ ਬਾਬਤ ਕੋਈ ਵੀ ਅਧਿਕਾਰੀ ਨੇ ਜਾਣਕਾਰੀ ਜਿਹੜੀ ਹੈ ਮੀਡੀਆ ਕਰਮੀਆਂ ਦੇ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਸਾਂਝੀ ਕੀਤੀ।
ਹੂੰ ਹੂੰ
ਫਿਲਹਾਲ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਦੇ ਲਈ ਜਿਹੜਾ ਹੈ ਅਧਿਕਾਰੀ ਇਹ ਕਹਿੰਦੇ ਜ਼ਰੂਰ ਨਜ਼ਰ ਆਏ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਸક્ષਮ ਹੈ ਇਸ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ, ਤੇ ਜਿਸ ਨੂੰ ਜਲਦ ਹੀ ਇਸ ਹੱਤਿਆਕਾਂਡ ਦਾ ਖੁਲਾਸਾ ਵੀ ਜਿਹੜਾ ਹੈ ਇਹ ਕੀਤਾ ਜਾਏਗਾ, ਜਿਹੜੀ ਦੋਸ਼ੀਆਂ ਦੋਸ਼ੀਆਂ ਦੀ ਜਿਹੜੀ ਹੈ ਗ੍ਰਿਫਤਾਰੀ।
ਹੂੰ ਜੀ ਪ੍ਰਦੀਪ, ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਕੱਲ੍ਹ ਦੁਪਹਿਰ ਤੋਂ ਸ਼ੁਰੂ ਕੀਤੀ ਔਰ ਇਹਦੇ ਵਿੱਚ ਫਾਜ਼ਿਲਕਾ ਪੁਲਿਸ ਨੂੰ ਇੱਕ ਅੱਛੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਜਿਹੜੇ ਕਿਲਰਸ ਹੈ ਉਹ ਆਈਡੈਂਟੀਫਾਈ ਹੋ ਚੁੱਕੇ ਨੇ ਔਰ ਜਿਹੜੇ ਦੋ ਬੰਦੇ ਇਸ ਘਟਨਾ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ ਅੱਗੇ ਦੀ ਤਫਤੀਸ਼ ਜਾਰੀ ਹੈ ਔਰ ਅੱਗੇ ਜੋ ਵੀ
ਜਿਹੜੇ ਜਿਹੜੇ ਬੰਦੇ ਗ੍ਰਿਫਤਾਰ ਹੋਏ ਜੀ, ਉਹਨਾਂ ਦਾ ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੈ?
ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਇੱਕ ਤਾਂ ਹੈ these are these are the people.
yes Yes, ਇਹ ਹਾਂ, ਰਾਮ ਰਤਨ। ਨਹੀਂ, ਇਹੀ ਹੈ।
ਇੱਕ ਰਾਮ ਰਤਨ son of Ramesh Kumar, resident of Patiala, ਔਰ ਦੂਸਰਾ ਹੈ ਜਸਪ੍ਰੀਤ ਸਿੰਘ son of Harjeet Singh, resident of Mardanpur.
Sir, ਇਹਨਾਂ ਦਾ ਕੀ ਰੋਲ ਸੀਗਾ? ਇਹ ਮਰਡਰ ਗੋਲੀਆਂ ਚਲਾਉਣ 'ਚ ਸੀ ਜਾਂ ਕੋਈ ਹੋਰ ਚੀਜ਼?
ਇਹ ਅਜੇ ਅਸੀਂ ਤੁਹਾਨੂੰ ਜਿਹੜੀ ਵੀ ਡਿਟੇਲਸ ਹੋਣਗੀਆਂ, ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਇਹ ਦੋ ਬੰਦਿਆਂ ਦੀ ਅਜੇ ਇੰਟਰੋਗੇਸ਼ਨ ਔਰ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਇਸ ਦਾ ਹੋਰ ਖੁਲਾਸਾ, ਸਾਡੀ ਟੀਮਾਂ ਹੋਰ ਕਈ ਪਾਸੇ ਸਟੇਟ ਦੇ ਵਿੱਚ ਗਈਆਂ ਹੋਈਆਂ ਨੇ, ਸੋ ਇਸ ਦੇ ਬਾਅਦ ਜੋ ਵੀ ਸਾਨੂੰ ਇਤਲਾਹ ਮਿਲੇਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।